ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਤੇ ਐਨਐਸਏ ਵਧਾਉਣ ਵਾਲੇ ਮੁੱਖ ਮੰਤਰੀ ਨੂੰ ਭਾਈ Amritpal Singh ਦੇ ਦੋਵੇਂ ਵਕੀਲਾਂ ਦੁਆਰਾ ਇੱਕ ਬਹੁਤ ਕੜਾ ਜਵਾਬ ਦਿੱਤਾ ਗਿਆ ਕਿ ਜਿੰਨੇ ਵੀ ਠੁਮਕੇ ਲਾਉਣੇ ਆ ਲਾ ਲਾ ਮਿੱਤਰਾ, ਪਰ ਤੇਰਾ ਜਿਹੜਾ ਟਾਈਮ ਹੈ ਉਹ ਖਤਮ ਹੋ ਚੁੱਕਿਆ ਹੈ। ਯਾਨੀ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੇ ਠੁਮਕੇ ਅੱਜ ਲਾ ਕੇ ਤੂੰ ਆਪਣੀ ਰਿਹਰਸਲ ਕਰ ਰਿਹਾ, ਉਹ ਦਰਅਸਲ ਦੋ ਹਜ਼ਾਰ ਸਤਾਈ ਤੋਂ ਬਾਅਦ ਤੂੰ ਚੰਗੀ ਤਰ੍ਹਾਂ ਲਾਉਣੇ ਪੈਣੇ ਆ, ਕਿਉਂਕਿ ਇਹ ਰਿਹਰਸਲ ਹੋ ਰਹੀ ਹੈ ਮੁੱਖ ਮੰਤਰੀ ਦੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਤਾਂ ਨਹੀਂ ਰਹਿਣੀ, ਪਰ ਉਹ ਠੁਮਕੇ ਜਿਹੜੇ ਦੋ ਹਜ਼ਾਰ ਸਤਾਈ ਤੋਂ ਬਾਅਦ ਉਹਦੇ ਕੰਮ ਆਉਣੇ ਆ। ਔਰ ਫੇਰ ਕਿਹਾ ਕਿ ਤੇਰੀ ਸੰਘੀ ਦੇ ਉੱਤੇ ਬਿਠਾਵਾਂਗੇ ਦੋ ਹਜ਼ਾਰ ਸਤਾਈ ਦੇ ਵਿੱਚ ਭਾਈ Amritpal Singh ਨੂੰ। ਔਰ ਹੁਣ ਤੁਹਾਡੇ ਸਾਹਮਣੇ ਮੈਂ ਇੱਕ ਵੀਡੀਓ ਸੁਣਾਉਂਗਾ ਜਿਹਦੇ ਵਿੱਚ ਭਾਈ Amritpal Singh ਦੇ ਹੱਕ ਦੇ ਵਿੱਚ ਦੋਵੇਂ ਵਕੀਲ ਯਾਨੀ ਇੰਨਾ ਭੜਕ ਗਏ ਨੇ ਕਿ ਤੂੰ ਭਾਈ Amritpal Singh ਤੇ ਐਨਐਸਏ ਵਧਾ ਦਿੱਤੀ ਹੈ, ਦਸਵੇਂ ਬੰਦੇ ਤੇ ਐਨਐਸਏ ਕਿਉਂ ਵਧਾਈ ਹੈ, ਜਿਹੜਾ ਕਿ ਬਾਕੀ ਦੇ ਸਾਥੀ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕਰਕੇ ਅੰਮ੍ਰਿਤਸਰ ਦੇ ਵਿੱਚ ਰੱਖੇ ਗਏ ਨੇ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਜਵਾਬ ਕਿਵੇਂ ਮਿਲ ਰਿਹਾ ਹੈ ਇਹ ਵੀ ਸੁਣ ਲਓ। ਉਸ ਤੋਂ ਬਾਅਦ ਜਿਹੜੇ ਠੁਮਕੇ ਲੱਗੇ ਆ ਕੇਜਰੀਵਾਲ ਦੀ ਕੁੜੀ ਦੇ ਵਿਆਹ ਦੇ ਵਿੱਚ, ਕਿੰਨੇ ਪੈਸੇ ਗਏ ਆ ਉੱਥੇ, ਕਿਵੇਂ ਬੋਰੀਆਂ ਭਰ ਭਰ ਨੋਟਾਂ ਦੀਆਂ ਜਾਂਦੀਆਂ ਨੇ, ਉਹ ਵੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹੜੀ ਕਿ ਬੜੀ ਹੀ ਅਹਿਮ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਔਰ ਪੰਜਾਬ ਦੀ ਆਵਾਮ ਨੂੰ ਬਿਲਕੁਲ ਬੁੱਧੂ ਬਣਾ ਕੇ ਪੰਜਾਬ ਨੂੰ ਲੁੱਟ ਕੇ ਦਿੱਲੀ ਦੇ ਲਾਲੇ ਦੀ ਕੁੜੀ ਦੇ ਉੱਤੇ ਪੈਸਾ ਲੱਗ ਗਿਆ। ਕਿਵੇਂ ਨਸ਼ੇ ਤਸਕਰਾਂ ਦਾ ਪੈਸਾ ਉੱਥੇ ਪਹੁੰਚਦਾ ਹੈ ਉਹ ਵੀ ਤੁਹਾਡੇ ਸਾਹਮਣੇ ਦਿਖਾਵਾਂਗੇ। ਪਰ ਜਿਹੜੀ ਇਹ ਖਬਰ ਹੈ, ਪਹਿਲਾਂ ਇਮਾਨ ਸਿੰਘ ਖਾਰਾ ਕੀ ਕਹਿ ਰਹੇ ਆ, ਹਰਪਾਲ ਸਿੰਘ ਖਾਰਾ, ਦੋਵੇਂ ਵਕੀਲ Amritpal Singh ਦੇ, ਇਹ ਸੁਣ ਲਓ ਜਰਾ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਬੜੇ ਹੀ ਅਹਿਮ ਨੇ। ਸੁਣੋ।
ਤੂੰ ਦਸਵੇਂ ਬੰਦੇ ਤੇ ਫੇਰ ਐਨਐਸਏ ਵਧਾ ਦਿੱਤੀ ਗਈ। ਜਿੰਨਾ ਮਰਜ਼ੀ ਜੇਲ੍ਹਾਂ 'ਚ ਰੱਖ ਲਾ, ਲੋਕਾਂ ਨੇ ਇਹਨੂੰ ਮੁੱਖ ਮੰਤਰੀ ਬਣਾਉਣਾ ਹੀ ਬਣਾਉਣਾ। ਜਿੰਨੇ ਪੋਲੀਟੀਸ਼ੀਅਨ ਨੇ ਸਭ ਨੂੰ ਇੱਕੋ ਡਰ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਆਦਮੀ ਮੁੱਖ ਮੰਤਰੀ ਬਣਨਾ ਚਾਹੀਦਾ। ਪਰ ਮੈਂ ਕਹਿੰਦਾ ਇਹ ਬਣੇ। ਭਾਈ ਅੰਮ੍ਰਿਤਪਾਲ ਨੂੰ ਚਾਹੇ ਤੂੰ ਜੇਲ੍ਹ 'ਚ ਲੈ ਜਾ, ਕਿਤੇ ਮਰਜ਼ੀ ਲੈ ਜਾ, ਮਾਲਵਾ ਬੈਲਟ ਤੋਂ ਅਸੀਂ ਖਿਲਾਰਨਾ ਹੀ ਖਿਲਾਰਨਾ ਹੈ ਤੇ ਤੁਹਾਡੀ ਸੰਘੀ ਤੇ ਉਹਨੂੰ ਬਹਾਉਣਾ ਹੀ ਬਹਾਉਣਾ। ਕਿਸੇ ਪ੍ਰਾਈਵੇਟ ਬੰਦੇ ਨੇ ਆ ਕੇ ਕਿਹਾ ਕਿ ਮੈਨੂੰ ਪੰਜਾਬ 'ਚ ਇਹਨਾਂ ਤੋਂ ਖਤਰਾ ਹੈ? ਦੇਖੋ, ਇਕੁਅਲ ਸਟੇਟਸ ਹੈ ਇਹਨਾਂ ਦਸਾਂ ਦਾ, ਬਰਾਬਰ ਸਟੇਟਸ। ਨੌ ਬੰਦਿਆਂ ਦਾ ਵੀ ਓਨਾ ਰੋਲ ਹੈ ਜਿੰਨਾ ਭਾਈ ਅੰਮ੍ਰਿਤਪਾਲ ਦਾ ਰੋਲ ਹੈ। ਨੌ ਬੰਦਿਆਂ ਦੀ ਐਨਐਸਏ ਖਤਮ ਹੁੰਦੀ ਹੈ ਤੇ ਨੌ ਬੰਦਿਆਂ ਦੇ ਰਿਮਾਂਡ 'ਚ ਕੁਝ ਵੀ ਨਹੀਂ, ਤੇ ਫਿਰ ਦਸਵੇਂ ਤੇ ਐਨਐਸਏ ਕਿਉਂ? ਕਾਰਨ ਕੀ ਹੈ? ਇਹਦੇ ਵਿਚਕਾਰ ਜਿਹੜੀ ਸੀ ਵਿਸਾਖੀ ਅੱਜ, ਉਸ ਵਿਸਾਖੀ ਨੇ ਇਹਨਾਂ ਦੀਆਂ ਰਾਤ ਦੀਆਂ ਨੀਂਦਰਾਂ ਖਤਮ ਕਰ। ਜੇ ਨੌ ਬੰਦਿਆਂ ਦੇ ਬਰਾਬਰ ਦੋ ਸਾਲ ਐਨਐਸਏ ਕੱਟ ਲਈ ਤੇ ਦਸਵੇਂ ਬੰਦੇ ਦੇ ਖਿਲਾਫ ਜਿਹੜਾ ਉਹਨਾਂ ਦਾ ਸਾਰੇ ਇਕੱਠੇ ਸੀ, ਤੇ ਇਹਨਾਂ ਦੇ ਦੱਸਣ ਦੇ ਮੁਤਾਬਕ ਤੇ ਕੱਲਾ ਬੰਦਾ ਖੇਡਦਾ ਪਿਆ ਸੀ ਆਈਐਸਆਈ ਨਾਲ, ਉਹ ਕੱਲਾ ਬੰਦਾ ਵੈਪਨ ਲਿਆ ਕੇ ਪੰਜਾਬ ਨਾਲ ਲੜ ਰਿਹਾ ਸੀ, ਸਟੇਟ ਨਾਲ ਲੜ ਰਿਹਾ ਸੀ। ਜੇ ਨੌ ਬੰਦੇ ਇਨੋਸੈਂਟ ਨਿਕਲ ਗਏ ਨੇ, ਨੌ ਬੰਦਿਆਂ ਦੇ ਖਿਲਾਫ ਰਿਮਾਂਡ 'ਚ ਕੋਈ ਚੀਜ਼ ਪੇਸ਼ ਨਹੀਂ ਹੁੰਦੀ ਤੇ ਦਸਵਾਂ ਬੰਦਾ ਕੱਲਾ ਇੰਡੀਅਨ ਸਟੇਟ ਦੇ ਖਿਲਾਫ ਲੜ ਰਿਹਾ ਸੀ। ਅੱਜ ਜਿਵੇਂ ਤੂੰ ਨੱਚਦਾ ਹੈ ਨਾ, ਅੱਜ ਲੋਕਾਂ ਨੂੰ ਪੰਜਾਬ ਤੇਰਾ ਨਾਚ ਵੇਖ ਕੇ ਲੋਕਾਂ ਦਾ ਖੂਨ ਖੌਲਦਾ। ਲੋਕ ਰੋਂਦੇ ਨੇ, ਤੂੰ ਨੱਚਦਾ ਹੈ। ਲੋਕਾਂ ਲੋਕਾਂ ਨੇ ਜੇਲ੍ਹ ਚਲੇ ਗਏ ਨੇ, ਤੈਨੂੰ ਖੁਸ਼ੀਆਂ ਨੇ, ਪਰ ਇਹ ਸਾਰੀਆਂ ਪੌਣੇ ਦੋ ਸਾਲ ਹੀ ਨੇ, ਯਾਦ ਰੱਖੀ ਮੇਰੀ ਗੱਲ। ਹੁਣ ਤੈਨੂੰ ਲੋਕਾਂ ਨੇ ਨਹੀਂ ਬਖਸ਼ਣਾ। ਪੰਜਾਬ ਦੇ ਲੋਕ ਉਹ ਨੇ ਜਿਹੜੇ ਸਿਕੰਦਰ ਤੋਂ ਲੈ ਕੇ ਤੇ ਅਹਿਮਦ ਸ਼ਾਹ ਅਬਦਾਲੀ ਤੱਕ, ਚਾਹੇ ਇੰਦਰਾ ਗਾਂਧੀ ਹੈ, ਉਹ ਤੀਕਰ ਪੰਜਾਬ ਤੁਰਿਆ। ਪੰਜਾਬ ਨੇ ਅੱਜ ਤੀਕਰ ਜ਼ੁਲਮ ਬਰਦਾਸ਼ਤ ਨਹੀਂ ਕੀਤਾ। ਮੈਂ ਹੱਦ ਮੰਨ ਗਿਆ ਨਾ ਲੋਕਾਂ ਦੀ, ਉਹ ਟਾਇਰ ਗਲ 'ਚ ਪਾਉਣ ਨੂੰ ਭੁੱਲ ਚੁੱਕੇ, ਉਹ ਫੇਕ ਐਨਕਾਊਂਟਰ ਭੁੱਲ ਚੁੱਕੇ। ਉਹ ਜਦੋਂ ਵੀ ਗੱਲ ਕਰਦੇ ਨੇ, ਹਾਏ ਭਾਈ ਕਮਾਲ ਦੀ ਗੱਲ ਹੈ ਯਾਰ, ਉਹ ਤੁਹਾਡੇ ਬਰਾਬਰ ਉਹ ਵੀ ਵਿਚਾਰਾ ਇਨੋਸੈਂਟ ਬੰਦਾ ਯਾਰ, ਤੁਹਾਡੇ ਉਲਟੋ ਗਾਲ ਨਹੀਂ ਕੱਢਦਾ, ਉਹਦਾ ਪਿਓ ਤੁਹਾਨੂੰ ਮਾੜਾ ਨਹੀਂ ਬੋਲਦਾ, ਉਹਦੀ ਜਥੇਬੰਦੀ ਤੁਹਾਨੂੰ ਮਾੜਾ ਨਹੀਂ ਬੋਲਦੀ, ਤੁਸੀਂ ਫੇਰ ਵੀ ਗਾਲਾਂ ਕੱਢੀ ਜਾਂਦੇ ਹੋ ਯਾਰ।
ਦੇਖੋ, ਭਾਈ Amritpal Singh ਦੇ ਵਕੀਲ ਬਿਲਕੁਲ ਅੱਗ ਦੀ ਤਰ੍ਹਾਂ ਲਾਲ ਹੋ ਚੁੱਕੇ ਨੇ, ਕਿਉਂਕਿ ਭਾਈ Amritpal Singh ਤੇ ਐਨਐਸਏ ਵਧਾ ਦਿੱਤੀ ਗਈ ਹੈ ਇੱਕ ਸਾਲ ਦੇ ਲਈ ਹੋਰ। ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਵੇਂ ਠੁਮਕੇ ਲਾ ਰਹੇ ਸੀ, ਪੂਰੇ ਪੰਜਾਬ ਭਰ ਨੇ ਵੇਖ ਲਿਆ। ਔਰ ਪੰਜਾਬ ਦੇ ਨਸ਼ੇ ਤਸਕਰਾਂ ਤੋਂ ਜਿਹੜਾ ਪੈਸਾ ਇਕੱਠਾ ਕੀਤਾ ਹੋਇਆ, ਪੰਜਾਬ ਦੀ ਆਵਾਮ ਤੋਂ ਲੁੱਟਿਆ ਹੋਇਆ ਧਨ ਜਿਹੜਾ ਪੈਸਾ, ਉਹ ਇੱਕ ਨਾਨਕ ਛੱਕ ਦੇ ਰੂਪ ਦੇ ਵਿੱਚ ਉੱਥੇ ਭਰਿਆ ਗਿਆ। ਯਾਨੀ ਭਗਵੰਤ ਮਾਨ ਦੇ ਠੁਮਕੇ ਦਾ ਸਾਰਾ ਪੰਜਾਬ ਦੇਖ ਚੁੱਕਿਆ ਹੈ। ਔਰ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ? ਕਹਿੰਦੇ ਦੋ ਹਜ਼ਾਰ ਸਤਾਈ ਦੀ ਰਿਹਰਸਲ ਕਰ ਰਿਹਾ ਮੁੱਖ ਮੰਤਰੀ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਤਾਂ ਨਹੀਂ ਰਹਿਣੇ, ਤਾਂ ਫਿਰ ਬਾਅਦ ਦੇ ਵਿੱਚ ਇਹਨਾਂ ਨੂੰ ਆਪਣਾ ਉਹੀ ਕੰਮ ਸ਼ੁਰੂ ਕਰਨਾ ਪੈਣਾ, ਚੁਟਕਲੇ, ਕਹਾਣੀਆਂ। ਅਕਸਰ ਤੁਸੀਂ ਵੇਖਿਆ ਪੰਜਾਬ ਦਾ ਮੁੱਖ ਮੰਤਰੀ ਆਪਣੀ ਸਪੀਚ ਦੇ ਵਿੱਚ ਜ਼ਿਆਦਾਤਰ ਕਮੇਡੀ ਕਰਦੇ ਆ, ਚੁਟਕਲੇ ਸੁਣਾਉਂਦੇ ਆ, ਕਹਾਣੀਆਂ ਸੁਣਾਉਂਦੇ ਆ। ਆ ਹੁਣ ਤਾਂ ਆਪਦੇ ਠੁਮਕੇ ਵੀ ਦਿਖਾ ਦਿੱਤੇ ਆ ਕਿ ਭਾਈ ਜਿਹੜਾ ਦੋ ਹਜ਼ਾਰ ਸਤਾਈ ਤੋਂ ਬਾਅਦ ਜਿਹੜਾ ਸਮਾਂ ਆਉਣਾ, ਉਹ ਬਿਲਕੁਲ ਮੁੱਖ ਮੰਤਰੀ ਦੇ ਸਾਹਮਣੇ ਖੜਾ ਹੈ, ਕਿਉਂਕਿ ਭਗਵੰਤ ਮਾਨ ਨੇ ਖੁਦ ਆਪਣੇ ਮੂੰਹੋਂ ਮੰਨੀ ਇਹ ਗੱਲ ਕਿ ਸਾਡੇ ਕੋਲ ਸਿਰਫ ਦੋ ਸਾਲ ਹੋਰ ਨੇ। ਯਾਨੀ ਮੁੱਖ ਮੰਤਰੀ ਨੂੰ ਪਤਾ ਹੈ ਕਿ ਦੋ ਸਾਲਾਂ ਦੇ ਬਾਅਦ ਜਿਹੜਾ ਕੰਮ ਮੇਰਾ ਨਿੱਜੀ ਤੌਰ ਤੇ ਮੈਂ ਪਹਿਲਾਂ ਕਰਦਾ ਰਿਹਾ ਆਲਰੇਡੀ, ਉਸੇ ਕੰਮ ਤੇ ਮੈਂ ਪਹੁੰਚਣਾ। ਕਿਉਂਕਿ ਭਾਈ Amritpal Singh ਦੇ ਹੱਕ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਐਡਾ ਵੱਡਾ ਰੋਸ ਹੋ ਗਿਆ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਦਿਖਦਾ ਹੀ ਕੱਖ ਨਹੀਂ, ਕਿਉਂਕਿ ਦੋ ਘਰਾਂ ਤੋਂ ਅੱਕੇ ਹੋਏ ਲੋਕਾਂ ਨੇ ਭਗਵੰਤ ਮਾਨ ਨੂੰ ਚੁਣਿਆ। ਤੁਸੀਂ ਵੀ ਸਾਰੇ ਇਸ ਗੱਲ ਦੇ ਗਵਾਹ ਹੈਗੇ ਆ। ਔਰ ਹੁਣ ਉਹਨਾਂ ਦੋਵੇਂ ਘਰਾਂ ਤੋਂ ਅੱਕੇ ਹੋਏ ਨੇ, ਇਹਨਾਂ ਨੂੰ ਲਿਆਂਦਾ, ਤਾਂ ਇਹਨਾਂ ਨੇ ਪੰਜਾਬ ਦੇ ਲੋਕਾਂ ਦੀ ਜਿਹੜੀ ਬਰਬਾਦੀ ਕੀਤੀ ਹੈ, ਉਸ ਗੱਲ ਦੇ ਵੀ ਤੁਸੀਂ ਸਾਰੇ ਗਵਾਹਗੇ। ਤੋਂ ਪੰਜਾਬ ਦੇ ਲੋਕ ਰੋ ਰਹੇ ਆ, ਕਿਸਾਨ ਮਰ ਰਹੇ ਆ, ਕੁਰਲਾ ਰਹੇ ਨੇ, ਸੈਂਕੜੇ ਹਜ਼ਾਰਾਂ ਕਿੱਲੇ ਕਣਕ ਮੱਚ ਗਈ ਹੈ ਐਤਕੀ ਪੰਜਾਬ ਦੇ ਅੰਦਰ।
ਤਾਂ ਉਹਨਾਂ ਲੋਕਾਂ ਦਾ ਦਰਦ ਪੰਜਾਬ ਦੇ ਮੁੱਖ ਮੰਤਰੀ ਨੂੰ ਨਹੀਂ ਦਿਖਿਆ। ਇੱਕ ਪਾਸੇ ਅੱਗ ਲੱਗ ਰਹੀ ਹੈ ਪੰਜਾਬ ਦੇ ਵਿੱਚ ਤੇ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਆਪਣੀ ਘਰਵਾਲੀ ਦੇ ਨਾਲ ਠੁਮਕੇ ਲਾ ਰਿਹਾ ਜਾ ਕੇ ਦਿੱਲੀ ਵਾਲੇ ਲਾਰੇ ਦੀ ਕੁੜੀ ਦੇ ਵਿਆਹ ਦੇ ਵਿੱਚ। ਇਹ ਹੁਣ ਪੰਜਾਬ ਦੇ ਲੋਕ ਸਵਾਲ ਪੁੱਛ ਰਹੇ ਨੇ ਕਿ ਮੁੱਖ ਮੰਤਰੀ ਖੁਸ਼ੀਆਂ ਮਨਾ ਰਿਹਾ, ਪੰਜਾਬ ਰੋ ਰਿਹਾ। ਇੱਕ ਪਾਸੇ ਭਾਈ Amritpal Singh ਦੇ ਉੱਤੇ ਮੈਂ ਤੁਹਾਡੇ ਨਾਲ ਪਹਿਲਾਂ ਵੀ ਕਈ ਵਾਰ ਇਹ ਗੱਲ ਸਾਂਝੀ ਕਰ ਚੁੱਕਿਆ ਕਿ ਭਾਈ ਇਹ ਇਕੱਲੇ ਬੰਦਿਆਂ ਨੂੰ ਲਿਆਉਣਾ ਚਾਹੁੰਦਾ, ਜਿਹੜੇ ਬਾਕੀ ਦੇ ਸਾਥੀ ਹੈ, Amritpal Singh ਨੂੰ ਨਹੀਂ ਲਿਆਊਗਾ ਪੰਜਾਬ ਦੇ ਅੰਦਰ। ਇਹ ਗੱਲ ਮੈਂ ਪਹਿਲਾਂ ਹੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਜਦੋਂ Amritpal Singh ਨੂੰ ਕਹਿੰਦੇ ਕਿ ਪੰਜਾਬ ਲਿਆਂਦਾ ਜਾਣਾ, ਤਾਂ ਮੈਂ ਪਹਿਲਾਂ ਹੀ ਇਹ ਖਬਰ ਪਾ ਦਿੱਤੀ ਸੀ ਕਿ Amritpal Singh ਨੂੰ ਪੰਜਾਬ ਨਹੀਂ ਲਿਆਂਦਾ ਜਾਣਾ। ਤੇ ਤੁਹਾਡੇ ਸਾਹਮਣੇ ਗੱਲ ਸਿੱਧ ਹੋ ਚੁੱਕੀ ਹੈ ਕਿ ਜਿਹੜੀ ਐਨ ਐਸ ਏ ਲਾਈ ਹੈ ਉਸ ਬੰਦੇ ਦੇ, ਯਾਨੀ ਇੰਨਾ ਖੌਫ ਖਾਂਦੀ ਹੈ ਸਰਕਾਰ। ਇਹ ਇਕੱਲੀ ਸਰਕਾਰ ਮਾਨ ਸਾਹਿਬ ਦੀ ਨਹੀਂ, ਸਰਕਾਰ ਬੀਜੇਪੀ ਦੀ ਵੀ, ਔਰ ਜਿਹੜੇ ਕਾਂਗਰਸੀ ਜਾਂ ਫਿਰ ਅਕਾਲੀ ਦਲ ਬਾਦਲ ਕੇ, ਇਹ ਵੀ ਬੇਹੱਦ ਜ਼ਿਆਦਾ ਡਰੇ ਹੋਏ ਆ ਕਿ ਪੰਜਾਬ ਦੇ ਵਿੱਚ ਇੱਕ ਤਾਂ ਜਿਹੜਾ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਐਸਜੀਪੀਸੀ ਹੈ ਉਹਨੂੰ ਵੀ ਜਿੱਤਣਗੇ ਤੇ ਜਿਹੜਾ ਵਿਧਾਨ ਸਭਾ ਉਹਦੇ ਵਿੱਚ ਵੀ ਉਤਰਨਗੇ। ਯਾਨੀ Amritpal Singh ਤੋਂ ਇੰਨਾ ਖੌਫ ਪਹਿਲੀ ਵਾਰ ਪੰਜਾਬ ਦੇ ਮੁੱਖ ਮੰਤਰੀ ਦੇ ਚਿਹਰੇ ਦੇ ਉੱਤੇ ਤੁਸੀਂ ਵੇਖਿਆ ਕਿ ਜਿਹੜੀ ਤਲਵੰਡੀ ਸਾਬੋ ਕਾਨਫਰੰਸ ਹੁੰਦੀ ਆ Amritpal Singh ਦੇ ਹੱਕ ਦੇ ਵਿੱਚ, ਤਾਂ ਪੂਰੇ ਪੰਜਾਬ ਭਰ ਦਾ ਇੱਕ ਸਾਥ ਮਿਲਦਾ, ਤਾਂ ਉਸੇ ਕਾਨਫਰੰਸ ਨੂੰ ਵੇਖ ਕੇ ਪੰਜਾਬ ਦੇ ਮੁੱਖ ਮੰਤਰੀ ਦੀਆਂ ਨੀਂਦਾਂ ਉੱਡ ਜਾਂਦੀਆਂ ਨੇ। ਤਾਂ ਹੁਣ ਤੁਸੀਂ ਵੇਖੋ ਪੰਜਾਬ ਵਾਲਿਓ ਕਿਵੇਂ ਦਿੱਲੀ ਦੇ ਵਿੱਚ ਪੰਜਾਬ ਦਾ ਪੈਸਾ ਪਹੁੰਚਦਾ ਤੇ ਕਿਹੜੇ ਰੂਪ ਦੇ ਵਿੱਚ ਜਾਂਦਾ ਹੈ। ਯਾਨੀ ਨਸ਼ੇ ਤਸਕਰਾਂ ਤੇ ਜਿੰਨੀ ਵੀ ਰੇਡ ਪੈਂਦੀ ਆ, ਜਿੰਨਾ ਵੀ ਪੈਸਾ ਇਕੱਠਾ ਹੋਇਆ, ਉਹ ਨਾਨਕ ਸ਼ੱਕ ਦੇ ਰੂਪ ਦੇ ਵਿੱਚ ਇਹਨਾਂ ਦੇ ਐਮਐਲਏ ਤੇ ਖੁਦ ਮੁੱਖ ਮੰਤਰੀ ਨੇ ਉਹਨਾਂ ਦੀ ਕੁੜੀ ਦੇ ਵਿਆਹ ਦੇ ਵਿੱਚ ਭਰ ਦਿੱਤਾ। ਇਹ ਪੰਜਾਬ ਦੇ ਲੋਕ ਕਹਿ ਰਹੇ ਨੇ ਬਾਈ। ਤਾਂ ਹੁਣ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।